ਫਿਰ ਅਸੀਂ ਅਕਾਲ ਪੁਰਖ ਪਰਮਾਤਮਾ ਦੀ ਨਿੰਦਿਆ ਕਰਦੇ ਹਾਂ। ਫਿਰ ਅਸੀਂ ਇੱਥੋਂ ਤੱਕ ਕਹਿ ਦਿੰਦੇ ਹਾਂ ਕਿ ਅਕਾਲ ਪੁਰਖ ਪਰਮਾਤਮਾ ਦੇ ਨਾਮ ਵਰਗੀ ਕੋਈ ਚੀਜ਼ ਨਹੀਂ ਹੈਗੀ। ਮੈਂ ਆਮ ਘਟਨਾਵਾਂ ਦੇਖੀਆਂ ਨੇ, ਮੈਨੂੰ ਘਟਨਾ ਯਾਦ ਆ ਰਹੀ ਆ ਪਿੰਡ ਬੁੱਟਰ ਦੀ। ਉੱਥੇ ਇੱਕ ਬਸਤੀ ਬਣੀ ਹੋਈ, ਸਿਵਿਆਂ ਵਾਲੀ ਬਸਤੀ। ਜਦੋਂ ਦਾਸ ਇੱਕ ਸਾਲ ਪਹਿਲਾਂ ਉੱਥੇ ਜਦੋਂ ਗਿਆ, ਉੱਥੇ ਪਿੰਡ ਵਾਸੀਆਂ ਨੂੰ ਪੁੱਛਿਆ ਕਿ ਇਸ ਬਸਤੀ ਦਾ ਨਾਂ ਸਿਵਿਆਂ ਵਾਲੀ ਬਸਤੀ ਕਿਉਂ ਆ? ਤੇ ਉਹਨਾਂ ਨੇ ਦੱਸਿਆ ਕਿ ਸੰਨ ਉੱਨੀ ਸੌ ਸੰਤਾਲੀ ਦੇ ਵਿੱਚ ਜਦੋਂ ਪੰਜਾਬ ਦੀ ਵੰਡ ਹੋਈ ਸੀ, ਪੰਜਾਬ ਦੀ ਵੰਡ ਹੋਈ ਤੇ ਇੱਧਰ ਦਾ ਇੱਕ ਜ਼ਿਮੀਂਦਾਰ ਜਿਸ ਦੇ ਕੋਲ ਪੰਜਾਹ ਕਿੱਲੇ ਪੈਲੀ ਸੀ। ਪਿੰਡ ਵਾਸੀ ਦੱਸਦੇ ਹਨ ਕਿ ਪੰਜਾਹ ਕਿੱਲੇ ਪੈਲੀ ਸੀ ਜ਼ਿਮੀਂਦਾਰ ਦੇ ਕੋਲ, ਬਹੁਤ ਅਮੀਰ ਸੀ, ਨੌਕਰ ਚਾਕਰ ਘਰ ਦੇ ਵਿੱਚ ਰੱਖੇ ਹੋਏ ਸਨ। ਪਰ ਸਭ ਤੋਂ ਵੱਡਾ ਦੁੱਖ ਇਹ ਸੀ ਕਿ ਉਹਨਾਂ ਦੇ ਘਰ ਦੇ ਵਿੱਚ ਕੋਈ ਔਲਾਦ ਨਹੀਂ ਹੁੰਦੀ ਸੀ, ਕੋਈ ਪੁੱਤਰ ਨਹੀਂ ਹੈਗਾ ਸੀ, ਭਾਵ ਕਿ ਕੋਈ ਪੀੜ੍ਹੀ ਨਹੀਂ ਅੱਗੇ ਵਧਣੀ ਸੀ। ਸਿਆਣਿਆਂ ਦੇ ਕੋਲ ਗਏ, ਬੜੀ ਥਾਵਾਂ ਤੇ ਜਾ ਕੇ ਮੱਥੇ ਟੇਕੇ ਨੇ, ਪਰ ਜਿਨ੍ਹਾਂ ਨੇ ਵੀ ਕਿਹਾ ਉਹ ਕਹਿਣ ਲੱਗੇ ਕਿ ਤੇਰੇ ਘਰ ਦੇ ਵਿੱਚ ਪੁੱਤਰ ਨਹੀਂ ਹੋ ਸਕਦਾ। ਤੇ ਉਹ ਜ਼ਿਮੀਂਦਾਰ ਜਿਹੜਾ ਮਨ ਦੇ ਵਿੱਚ ਸੋਚਦਾ ਰਹਿੰਦਾ ਕਿ ਮੇਰੇ ਘਰ ਦੇ ਵਿੱਚ ਕੋਈ ਪੋਤਰਾ ਨਹੀਂ ਹੋਇਆ, ਕਿ ਅਕਾਲ ਪੁਰਖ ਪਰਮਾਤਮਾ ਦੇ ਕਿਹੜੇ ਰੰਗ ਨੇ। ਉਹ ਬਹੁਤ ਸਖਤ ਬਿਮਾਰ ਹੋ ਗਿਆ। ਜਦੋਂ ਸਖਤ ਬਿਮਾਰ ਹੋ ਗਿਆ ਤੇ ਅਚਾਨਕ ਜਿਹੜੀ ਉਸ ਦੀ ਮੌਤ ਹੋ ਜਾਂਦੀ ਹੈ। ਫਿਰ ਲੋਕਾਂ ਨੇ ਉਸ ਜ਼ਿਮੀਂਦਾਰ ਦੇ ਪੁੱਤਰ ਨੂੰ ਕਿਹਾ ਕਿ ਤੂੰ ਫਲਾਣੇ ਬਾਬੇ ਦੇ ਕੋਲ ਜਾ, ਕਦੀ ਉਹਦੇ ਕੋਲ ਜਾ, ਕਦੀ ਧਾਗਾ ਬਣਾ। ਜਿੱਦਾਂ ਲੋਕ ਦੱਸਦੇ ਸਨ ਉਹ ਓਦਾਂ ਕਰਦਾ ਰਿਹਾ। ਬੜੀ ਥਾਂ ਥਾਂ ਤੇ ਜਾ ਕੇ ਉਸਨੇ ਮੱਥੇ ਟੇਕੇ, ਪਰ ਗੱਲ ਕਿਤੋਂ ਨਾ ਬਣੀ। ਤੇ ਉਸ ਜ਼ਿਮੀਂਦਾਰ ਦਾ ਜਿਹੜਾ ਪੁੱਤਰ ਸੀ, ਉਸਨੇ ਇਹ ਐਲਾਨ ਕਰ ਦਿੱਤਾ ਕਿ ਰੱਬ ਨਾਂ ਦੀ ਕੋਈ ਚੀਜ਼ ਨਹੀਂ ਹੈਗੀ, ਨਾ ਕੋਈ ਰੱਬ ਹੈਗਾ, ਨਾ ਕੋਈ ਸਾਧੂ ਹੈਗਾ ਤੇ ਨਾ ਕੋਈ ਸੰਤ ਹੈਗਾ। ਤੇ ਉਸਨੇ ਸ਼ਰਾਬ ਪੀਣੀ ਸ਼ੁਰੂ ਕਰ ਦਿੱਤੀ, ਨਸ਼ਾ ਕਰਨਾ ਸ਼ੁਰੂ ਕਰ ਦਿੱਤਾ। ਜਿਹੜਾ ਵੀ ਕੋਈ ਸਾਧੂ ਸੰਤ ਉਸਦੇ ਘਰ ਦੇ ਵਿੱਚ ਆਉਂਦਾ ਸੀ, ਉਸ ਦੀ ਨਿੰਦਿਆ ਕਰਕੇ ਉਸ ਨੂੰ ਧੱਕੇ ਮਾਰ ਕੇ ਬਾਹਰ ਕੱਢ ਦਿੰਦਾ ਸੀ। ਧੰਨ ਗੁਰੂ ਰਾਮਦਾਸ ਮਹਾਰਾਜ ਜੀ ਨੇ ਖੇਡ ਖੇਡੀ। ਇੱਕ ਸਾਧੂ, ਇੱਕ ਫਕੀਰ ਜਿਹੜਾ ਉਹਨਾਂ ਦੇ ਘਰ ਦੇ ਵਿੱਚ ਆਉਂਦਾ, ਕਿਉਂਕਿ ਉਸ ਜ਼ਿਮੀਂਦਾਰ ਦੀ ਘਰ ਵਾਲੀ ਦੇ ਮਨ ਦੇ ਵਿੱਚ ਭਾਵਨਾ ਹੁੰਦੀ ਸੀ, ਸੇਵਾ ਹੁੰਦੀ ਸੀ ਕਿ ਮੈਂ ਕਿਸੇ ਸਾਧੂ ਸੰਤ ਦੀ ਸੇਵਾ ਕਰਾਂ। ਪਰ ਘਰ ਵਾਲੇ ਤੋਂ ਬਹੁਤ ਡਰ ਲੱਗਦਾ ਸੀ, ਜ਼ਿਮੀਂਦਾਰ ਤੋਂ ਬਹੁਤ ਡਰ ਲੱਗਦਾ ਸੀ।
ਇੱਕ ਸਾਧੂ ਸੰਤ ਫਕੀਰ ਜਿਹੜਾ ਉਸ ਜ਼ਿਮੀਂਦਾਰ ਦੇ ਘਰ ਦੇ ਵਿੱਚ ਆਉਂਦਾ ਤੇ ਪਿੰਡ ਵਾਸੀ ਅੱਗੇ ਦੱਸਦੇ ਨੇ ਦਾਸ ਨੂੰ ਕਿ ਜਦੋਂ ਜ਼ਿਮੀਂਦਾਰ ਦੇ ਘਰ ਦੇ ਵਿੱਚ ਇੱਕ ਸਾਧੂ ਸੰਤ ਫਕੀਰ ਆਇਆ ਤੇ ਉਹ ਆ ਕੇ ਉਸਨੇ ਕਿਹਾ ਕਿ ਕਿ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦੇ ਲੰਗਰਾਂ ਦੇ ਵਾਸਤੇ ਕੁਝ ਭੇਟਾਵਾਂ ਦਵੋ ਜੀ। ਤੇ ਜਦੋਂ ਉਸਨੇ ਅਰਦਾਸ ਕੀਤੀ, ਭਾਵਨਾ ਮੰਗੀ ਤੇ ਕਿਹਾ ਕਿ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਵਾਸਤੇ ਲੰਗਰਾਂ ਦੇ ਵਾਸਤੇ ਕੋਈ ਦਾਲ ਜਾਂ ਆਟਾ, ਕੋਈ ਮਕਈ, ਕੁਝ ਵੀ ਜੋ ਤੁਹਾਡੀ ਸ਼ਰਧਾ ਹੋਵੇ, ਭਾਵਨਾ ਹੋਵੇ, ਤੁਸੀਂ ਦਿਓ। ਤੇ ਉਸ ਜ਼ਿਮੀਂਦਾਰ ਦੀ ਜਿਹੜੀ ਆ ਘਰ ਵਾਲੀ ਉਹ ਕਹਿਣ ਲੱਗੀ, ਫਕੀਰ ਜੀ ਸੇਵਾ ਤੁਹਾਨੂੰ ਜਿਹੜੀ ਚਾਹੀਦੀ ਤੁਸੀਂ ਲੈ ਜਾਓ ਤੇ ਜਲਦੀ ਜਲਦੀ ਇੱਥੋਂ ਚਲੇ ਜਾਓ। ਜੇ ਮੇਰੇ ਸਰਦਾਰ ਜੀ ਜ਼ਿਮੀਂਦਾਰ ਤੇ ਜਾਂ ਕਿਸੇ ਨੇ ਤੁਹਾਨੂੰ ਦੇਖ ਲਿਆ ਤੇ ਤੁਹਾਡੀ ਨਿੰਦਿਆ ਕਰਨਗੇ, ਜਾਂ ਕਿਸੇ ਸਿਰੀ ਨੇ ਵੇਖ ਲਿਆ ਜਾਂ ਕਿਸੇ ਨੌਕਰ ਚਾਕਰ ਨੇ ਵੇਖ ਲਿਆ ਤੇ ਉਹਨੇ ਜਾ ਕੇ ਜ਼ਿਮੀਂਦਾਰ ਨੂੰ ਦੱਸ ਦੇਣਾ, ਤੇ ਉਹ ਜ਼ਿਮੀਂਦਾਰ ਜੇ ਆ ਗਿਆ ਤੇ ਤੁਹਾਡੀ ਨਿੰਦਿਆ ਕਰੇਗਾ, ਤੁਹਾਨੂੰ ਧੱਕੇ ਮਾਰ ਕੇ ਉਸਨੇ ਬਾਹਰ ਕੱਢ ਦੇਣਾ। ਤੁਸੀਂ ਸੇਵਾ ਲਓ ਤੇ ਜਲਦੀ ਜਲਦੀ ਚਲੇ ਜਾਓ। ਫਕੀਰ ਜਿਹੜਾ ਅਕਾਲ ਪੁਰਖ ਪਰਮਾਤਮਾ ਦੀ ਬਾਣੀ ਦੇ ਨਾਲ ਭਿੱਜਿਆ ਹੋਇਆ ਸੀ, ਕਿਉਂਕਿ ਜਦੋਂ ਕੋਈ ਵੀ ਸਾਧੂ ਸੰਤ ਕਿਸੇ ਨੂੰ ਤਾਰਦਾ ਹੈ, ਆਪਣੀ ਕਮਾਈ ਦੇ ਵਿੱਚੋਂ ਕੁਝ ਜਿਹੜਾ ਗਿਆਨ ਜਿਹੜਾ ਬਖਸ਼ਿਸ਼ ਕਰ ਦਿੰਦਾ, ਉਹ ਆਪਣੇ ਉੱਤੇ ਇਹ ਵੀ ਨਹੀਂ ਆਉਂਦਾ ਕਿ ਮੈਂ ਬਹੁਤ ਵੱਡਾ ਸੰਤ ਹਾਂ। ਜਿਵੇਂ ਆਮ ਆਪਾਂ ਦੇਖੀਦਾ ਕਿ ਅੱਜ ਚੋਲੇ ਪਾ ਕੇ ਜਿਹੜੇ ਆਪਣੇ ਆਪ ਨੂੰ ਜਿਹੜੇ ਬਾਬੇ ਕਹਾਉਂਦੇ ਨੇ, ਸੰਤ ਕਹਾਉਂਦੇ ਨੇ, ਸਾਧੂ ਕਹਾਉਂਦੇ ਨੇ, ਕਿਉਂਕਿ ਜਿਹੜਾ ਸੱਚਾ ਸੁੱਚਾ ਸਾਧੂ ਹੁੰਦਾ ਉਹ ਕਦੇ ਵੀ ਆਪਣੇ ਪੈਰੀ ਹੱਥ ਨਹੀਂ ਲਵਾਉਂਦਾ, ਉਹ ਕਦੇ ਵੀ ਮੱਥੇ ਨਹੀਂ ਟਿਕਾਉਂਦਾ। ਜਿਹੜਾ ਅਕਾਲ ਪੁਰਖ ਪਰਮਾਤਮਾ ਦੀ ਬਾਣੀ ਦੇ ਨਾਲ ਜੁੜਿਆ, ਸਾਧ ਕੈ ਸੰਗ ਮਿਟੈ ਅਭਿਮਾਨ, ਸਾਧ ਕੈ ਸੰਗ ਪ੍ਰਗਟੇ ਸੋ ਗਿਆਨ। ਕਿ ਜਦੋਂ ਆਪਾਂ ਸਾਧੂ ਦੀ ਸੰਗਤ ਕਰਨੀ ਆ, ਜਿਹੜਾ ਸੱਚਾ ਸੁੱਚਾ ਸਾਧੂ ਆ ਉਹ ਕਦੇ ਵੀ ਆਪਣੇ ਪੈਰੀ ਹੱਥ ਨਹੀਂ ਲਵਾਉਂਦਾ, ਸਗੋਂ ਇਹ ਕਹਿੰਦਾ ਕਿ ਮੈਂ ਰੱਬ ਦੇ ਪੈਰੀ ਹੱਥ ਲਾਓ, ਉਹ ਕਦੀ ਰੱਬ ਦਾ ਸ਼ਰੀਕ ਨਹੀਂ ਬਣਦਾ। ਉਹ ਫਕੀਰ ਕਹਿਣ ਲੱਗਾ ਕਹਿਣ ਲੱਗਾ ਕਿ ਹੁਣ ਤੇ ਅਸੀਂ ਪ੍ਰਸ਼ਾਦਾ ਪਾਣੀ ਛਕ ਕੇ ਜਾਵਾਂਗੇ। ਉਸ ਜ਼ਿਮੀਂਦਾਰ ਦੀ ਘਰਵਾਲੀ ਨੇ ਪ੍ਰਸ਼ਾਦਾ ਪਾਣੀ ਤਿਆਰ ਕੀਤਾ, ਲੱਸੀ ਦਾ ਗੜਵਾ ਭਰਿਆ ਤੇ ਉਸ ਸਾਧੂ ਸੰਤ ਨੂੰ ਪ੍ਰਸ਼ਾਦਾ ਪਾਣੀ ਛਕਾਇਆ। ਜਦੋਂ ਪ੍ਰਸ਼ਾਦਾ ਪਾਣੀ ਛਕਾਇਆ ਤੇ ਸਾਧੂ ਸੰਤ ਅਕਾਲ ਪੁਰਖ ਪਰਮਾਤਮਾ ਦੀ ਬਾਣੀ ਦੇ ਵਿੱਚ ਭਿੱਜਿਆ ਸੀ, ਸਰੂਰ ਆਇਆ ਤੇ ਕਹਿਣ ਲੱਗਾ, ਮਾਈ ਦੱਸ ਕਿਹੜੀ ਅਰਦਾਸ ਕਰਨੀ ਹੈ?
ਦੱਸ ਸਾਨੂੰ ਕਿਹੜੀ ਅਰਦਾਸ ਕਰਨੀ ਆ? ਤੇ ਉਹ ਮਾਈ ਜਿਹੜੀ ਕਹਿਣ ਲੱਗੀ, ਕਹਿੰਦੀ ਮਹਾਂਪੁਰਸ਼ੋ ਅਰਦਾਸ ਕਾਹਦੀ, ਸਭ ਤੋਂ ਵੱਡਾ ਦੁੱਖ ਇਹ ਆ ਤੇ ਘਰ ਦੇ ਵਿੱਚ ਕੋਈ ਔਲਾਦ ਨਹੀਂ ਹੈਗੀ, ਪੰਜਾਹ ਸਾਲ ਉਮਰ ਹੋ ਗਈ ਆ, ਧਨ ਦੌਲਤ ਜਿਹੜਾ ਬਹੁਤ ਆ, ਖਜ਼ਾਨਾ ਬਹੁਤ ਆ, ਪਰ ਸਭ ਤੋਂ ਵੱਡਾ ਦੁੱਖ ਇਹ ਆ ਘਰ ਦੇ ਵਿੱਚ ਕੋਈ ਔਲਾਦ ਨਹੀਂ ਹੈਗੀ। ਤੇ ਜਿਨ੍ਹਾਂ ਦੇ ਕੋਲ ਵੀ ਅਸੀਂ ਜਾਂਦੇ ਰਹੇ ਉਹਨਾਂ ਨੇ ਕਿਹਾ, ਸਾਨੂੰ ਇਹੀ ਕਿਹਾ ਕਿ ਤੁਸੀਂ ਔਲਾਦ ਦਾ ਮੂੰਹ ਨਹੀਂ ਦੇਖ ਸਕਦੇ। ਸਾਧੂ ਸੰਤ ਜਿਹੜੇ ਆ ਅਕਾਲ ਪੁਰਖ ਪਰਮਾਤਮਾ ਦੀ ਸੁਰਤੀ ਦੇ ਵਿੱਚ ਆਏ ਤੇ ਇਹ ਕਹਿਣ ਲੱਗੇ, ਮਾਈ ਇਹ ਸੱਚ ਆ ਕਿ ਤੇਰੇ ਕਰਮਾਂ ਦੇ ਵਿੱਚ ਕੋਈ ਪੁੱਤਰ ਕੋਈ ਧੀ ਨਹੀਂ ਹੈਗਾ, ਤੂੰ ਉਸ ਦਾ ਮੂੰਹ ਨਹੀਂ ਦੇਖ ਸਕਦੀ, ਪਰ ਅਸੀਂ ਵੀ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦੇ ਅੱਗੇ ਤੇਰੀ ਅਰਜ਼ੀ ਲਾ ਦਿੱਤੀ ਆ ਕਿ ਤੂੰ ਭਾਵੇਂ ਆਪਣੇ ਪੁੱਤਰ ਦਾ ਮੂੰਹ ਦੇਖੇ ਭਾਵੇਂ ਨਾ ਦੇਖੇ, ਪਰ ਤੇਰੇ ਘਰ ਦੇ ਵਿੱਚ ਔਲਾਦ ਹੋਵੇਗੀ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਕਿ ਤੇਰੇ ਘਰ ਦੇ ਵਿੱਚ ਪੁੱਤਰ ਜ਼ਰੂਰ ਹੋਵੇਗਾ, ਤੂੰ ਮੂੰਹ ਭਾਵੇਂ ਉਹਦਾ ਵੇਖੇ ਭਾਵੇਂ ਨਾ ਵੇਖੇ। ਤੇ ਅੱਗੇ ਪਿੰਡ ਵਾਸੀ ਦੱਸਦੇ ਨੇ ਕਿ ਸਮਾਂ ਆਇਆ, ਉਸ ਮਾਈ ਨੂੰ ਮਹਿਸੂਸ ਹੋਣ ਲੱਗਾ ਕਿ ਮੇਰਾ ਮੈਨੂੰ ਲੱਗਦਾ ਕਿ ਮੈਂ ਮਾਂ ਬਣਨ ਵਾਲੀ ਹਾਂ। ਤੇ ਉਹ ਜ਼ਿਮੀਂਦਾਰ ਜਿਹੜਾ ਘਰ ਦੇ ਵਿੱਚ ਆਇਆ ਤੇ ਉਸਨੇ ਜ਼ਿਮੀਂਦਾਰ ਨੂੰ ਕਿਹਾ ਕਿ ਸਰਦਾਰ ਜੀ ਮੈਨੂੰ ਲੱਗਦਾ ਕਿ ਮੈਂ ਮਾਂ ਬਣਨ ਵਾਲੀ ਹਾਂ, ਇੱਕ ਵਾਰ ਆਪਾਂ ਅੰਮ੍ਰਿਤਸਰ ਚੱਲੀਏ, ਉੱਥੇ ਡਾਕਟਰ ਦੇ ਕੋਲ ਜਾ ਕੇ ਟੈਸਟ ਕਰਵਾ ਲਈਏ। ਜ਼ਿਮੀਂਦਾਰ ਨੇ ਆਪਣੀ ਘਰਵਾਲੀ ਦੀ ਗੱਲ ਮੰਨੀ। ਉਹ ਬੁੱਟਰ ਕਲਾਂ ਤੋਂ ਗਿਆ, ਬੱਸ ਦੇ ਵਿੱਚ ਬੈਠੇ ਤੇ ਅੰਮ੍ਰਿਤਸਰ ਆਏ। ਆ ਕੇ ਜਦੋਂ ਹਸਪੀਟਲ ਵਿੱਚ ਆਏ ਤੇ ਟੈਸਟ ਕਰਵਾਏ ਤੇ ਡਾਕਟਰਾਂ ਨੇ ਕਿਹਾ ਕਿ ਤੁਹਾਡੀ ਘਰ ਵਾਲੀ ਜਿਹੜੀ ਆ ਮਾਂ ਬਣਨ ਵਾਲੀ ਆ। ਜ਼ਿਮੀਂਦਾਰ ਜਿਹੜਾ ਬੜਾ ਖੁਸ਼ ਹੋਇਆ। ਜਦੋਂ ਜ਼ਿਮੀਂਦਾਰ ਖੁਸ਼ ਹੋਇਆ, ਉਸਨੇ ਸਾਰੇ ਰਿਸ਼ਤੇਦਾਰਾਂ ਦੇ ਵਿੱਚ ਐਲਾਨ ਕਰ ਦਿੱਤਾ ਕਿ ਸਾਡੇ ਘਰ ਦੇ ਵਿੱਚ ਇੱਕ ਨਵਾਂ ਮਹਿਮਾਨ ਆ ਰਿਹਾ, ਮੇਰੇ ਘਰ ਦੇ ਵਿੱਚ ਇੱਕ ਪੁੱਤਰ ਆ ਰਿਹਾ। ਤੇ ਜਦੋਂ ਇਹ ਸਮਾਂ ਆਇਆ, ਲੱਗੇ ਆਇਆ, ਸਮਾਂ ਨੇੜੇ ਆਇਆ, ਤਾਂ ਉਸ ਜ਼ਿਮੀਂਦਾਰ ਨੇ ਇੱਕ ਦਾਈ ਜਿਹੜੀ ਘਰ ਦੇ ਵਿੱਚ ਰੱਖ ਲਈ, ਜਿਹੜੀ ਬੱਚੇ ਦਾ ਤੇ ਬੱਚੇ ਦੀ ਮਾਂ ਦਾ ਖਿਆਲ ਰੱਖੇ। ਜਦੋਂ ਬੱਚੇ ਆਉਣ ਦਾ ਸਮਾਂ ਨੇੜੇ ਸੀ ਤਾਂ ਉਸ ਜ਼ਿਮੀਂਦਾਰ ਦੀ ਘਰਵਾਲੀ ਕਹਿਣ ਲੱਗੀ, ਸਰਦਾਰ ਜੀ ਮੈਂ ਤੁਹਾਡੇ ਕੋਲੋਂ ਇੱਕ ਗੱਲ ਛੁਪਾ ਕੇ ਰੱਖੀ ਸੀ।
ਤੋ ਕਹਿਣ ਲੱਗਾ ਕਿ ਦੱਸ ਕਿਹੜੀ ਗੱਲ ਛੁਪਾ ਕੇ ਰੱਖੀ ਸੀ? ਕਹਿਣ ਲੱਗੀ ਕਿ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦੇ ਨਾਂ ਦੇ ਉੱਤੇ ਮੈਂ ਇੱਕ ਫਕੀਰ ਨੂੰ ਪ੍ਰਸ਼ਾਦਾ ਛਕਾਇਆ ਸੀ। ਤੋ ਫਕੀਰ ਮੈਨੂੰ ਕਹਿਣ ਲੱਗਾ ਕਿ ਤੁਹਾਡੇ ਘਰ ਦੇ ਵਿੱਚ ਪੁੱਤਰ ਪੈਦਾ ਹੋਵੇਗਾ, ਭਾਵੇਂ ਤੂੰ ਮੂੰਹ ਆਉਂਦਾ ਦੇਖੇ ਭਾਵੇਂ ਨਾ ਦੇਖੇ, ਮੈਨੂੰ ਲੱਗਦਾ ਕਿ ਜਦੋਂ ਮੇਰੇ ਘਰ ਦੇ ਵਿੱਚ ਪੁੱਤਰ ਪੈਦਾ ਹੋਵੇਗਾ ਮੈਂ ਮਰ ਜਾਵਾਂਗੀ। ਫਿਰ ਪਿੰਡ ਵਾਸੀ ਦੱਸਦੇ ਨੇ ਕਿ ਉਹ ਜ਼ਿਮੀਂਦਾਰ ਜਿਹੜਾ ਆਪਣੀ ਘਰਵਾਲੀ ਨੂੰ ਕਹਿਣ ਲੱਗਾ ਕਿ ਨਾ ਭਗਵਾਨ ਨੇ ਏਦਾਂ ਨਾ ਬੋਲ, ਜੋ ਕਰਤਾਰ ਦੇ ਰੰਗ ਉਹੀ ਹੋਵੇਗਾ, ਏਦਾਂ ਨਾ ਬੋਲ ਕਿ ਤੂੰ ਮਰ ਜਾਵੇਂਗੀ। ਇੱਕ ਬੰਨੇ ਉਹਨਾਂ ਨੂੰ ਖੁਸ਼ੀ ਸੀ, ਇੱਕ ਬੰਨੇ ਇਹ ਦੁੱਖ ਸੀ ਕਿ ਇੱਕ ਸਾਧੂ ਸੰਤ ਨੇ, ਫਕੀਰ ਨੇ ਏਦਾਂ ਦੇ ਸ਼ਬਦ ਕਹੇ ਨੇ, ਹੋ ਸਕਦਾ ਸੱਚ ਹੋਵੇ। ਜ਼ਿਮੀਂਦਾਰ ਜਿਹੜਾ ਅੰਦਰੋਂ ਅੰਦਰ ਹੀ ਡਰਦਾ ਪਿਆ ਸੀ। ਤੇ ਜਦੋਂ ਬੱਚਾ ਆਉਣ ਦਾ ਸਮਾਂ ਨੇੜੇ ਆਇਆ ਤੇ ਦਾਈ ਘਰ ਦੇ ਵਿੱਚ ਰੱਖੀ, ਤੇ ਦਾਈ ਨੇ ਅਚਾਨਕ ਜਿਹੜਾ ਜਵਾਬ ਦੇ ਦਿੱਤਾ। ਕਹਿਣ ਲੱਗੀ ਕਿ ਮੇਰੇ ਵੱਸੋਂ ਜਿਹੜੀ ਗੱਲ ਬਾਹਰ ਹੋ ਗਈ ਆ, ਅੰਦਰ ਬੱਚੇ ਦੇ ਪਾਣੀ ਭਰ ਗਿਆ, ਬੱਚਾ ਜਿਹੜਾ ਪੁੱਠਾ ਪੈ ਗਿਆ, ਤੁਸੀਂ ਹਸਪੀਟਲ ਦੇ ਵਿੱਚ ਲੈ ਜਾਓ, ਹੁਣ ਮੇਰੇ ਗੱਲੋਂ ਵੱਸੋਂ ਜਿਹੜੀ ਗੱਲ ਜਿਹੜੀ ਬਾਹਰ ਹੋ ਗਈ ਆ। ਜਦੋਂ ਉਸ ਜ਼ਿਮੀਂਦਾਰ ਦੀ ਘਰਵਾਲੀ ਨੂੰ ਅੰਮ੍ਰਿਤਸਰ ਹਸਪੀਟਲ ਦੇ ਵਿੱਚ ਦਾਖਲ ਕਰਵਾਇਆ ਗਿਆ, ਡਾਕਟਰਾਂ ਨੇ ਨਬਜ਼ ਦੇਖੀ ਤੇ ਜ਼ਿਮੀਂਦਾਰ ਨੂੰ ਕਿਹਾ ਕਿ ਤੇਰੀ ਘਰਵਾਲੀ ਦੀ ਮੌਤ ਹੋ ਗਈ ਹੈ, ਪੰਦਰਾਂ ਮਿੰਟ ਪਹਿਲਾਂ ਜੇ ਤੁਸੀਂ ਆ ਜਾਂਦੇ ਤੇ ਇਹਨੇ ਬਚ ਜਾਣਾ ਸੀ, ਇਹਦੀ ਮੌਤ ਹੋ ਗਈ ਹੈ। ਰੋਂਦਾ ਕੁਰਲਾਉਂਦਾ ਜਿਹੜਾ ਜ਼ਿਮੀਂਦਾਰ ਆਪਣੀ ਘਰ ਵਾਲੀ ਨੂੰ ਐਂਬੂਲੈਂਸ ਦੇ ਵਿੱਚ ਪਾ ਕੇ ਆਪਣੇ ਪਿੰਡ ਬੁੱਟਰ ਲੈ ਜਾਂਦਾ। ਜਦੋਂ ਬੁੱਟਰ ਲੈ ਗਿਆ ਤੇ ਆਪਣੇ ਖੇਤਾਂ ਦੇ ਵਿੱਚ ਜਾ ਕੇ ਚਿਖਾ ਤਿਆਰ ਕਰਵਾਈ ਗਈ। ਜਦੋਂ ਚਿਖਾ ਤਿਆਰ ਕਰਵਾਈ ਗਈ ਤੇ ਉਸ ਮਾਈ ਦਾ ਜਿਹੜਾ ਸੰਸਕਾਰ ਹੋ ਗਿਆ। ਤੇ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਨੇ ਐਸੀ ਕਿਰਪਾ ਕੀਤੀ ਕਿ ਪਿੰਡ ਵਾਸੀ ਦੱਸਦੇ ਹਨ ਕਿ ਉਹ ਜਿਹੜਾ ਆਪਸ ਵਿੱਚ ਲੋਕ ਜਿਹੜੇ ਆਪਸ ਵਿੱਚ ਗੱਲਾਂ ਕਰਦੇ ਪਏ ਨੇ ਕਿ ਜ਼ਿਮੀਂਦਾਰ ਦੇ ਘਰ ਦੇ ਵਿੱਚ ਪੰਜਾਹ ਸਾਲ ਬਾਅਦ ਜਿਹੜਾ ਪੁੱਤਰ ਪੈਦਾ ਹੋਣ ਲੱਗਾ ਸੀ, ਪਰ ਇਹ ਕੀ ਗੱਲ ਬਣ ਗਈ ਹੈ ਕਿ ਉਸ ਦੀ ਘਰਵਾਲੀ ਦੀ ਮੌਤ ਹੋ ਗਈ, ਨਾਲੇ ਬੱਚਾ ਵੀ ਮਰ ਗਿਆ। ਤੇ ਇੱਕ ਬੰਨੇ ਜ਼ਿਮੀਂਦਾਰ ਬੈਠਾ ਸੋਚ ਰਿਹਾ ਸੀ ਕਿ ਇੱਕ ਸਾਧੂ ਦੇ ਬਚਨ ਦੇ ਕਹਿਣ ਤੇ ਜੇ ਮੇਰੀ ਘਰਵਾਲੀ ਮਰ ਸਕਦੀ ਆ ਤੇ ਘੱਟੋ ਘੱਟ ਬੱਚਾ ਤੇ ਪੈਦਾ ਹੋਣਾ ਚਾਹੀਦਾ ਸੀ। ਤੇ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਨੇ ਐਸੀ ਕਰਿਸ਼ਮਾ ਕੀਤਾ ਕਿ ਪਿੰਡ ਵਾਸੀ ਦੱਸਦੇ ਹਨ ਕਿ ਚਿਖਾ ਜਿਹੜੀ ਥੱਲੇ ਇੱਕ ਵਾਰ ਡਿੱਗ ਪੈਂਦੀ ਆ ਤੇ ਉਸ ਮਾਈ ਦਾ ਪੇਟ ਜਿਹੜਾ ਪਾੜ ਜਾਂਦਾ ਤੇ ਉਸ ਦੇ ਵਿੱਚੋਂ ਬੱਚਾ ਡਿੱਗ ਕੇ ਜਿਹੜਾ ਬਾਹਰ ਡਿੱਗ ਪੈਂਦਾ।
ਜਦੋਂ ਬੱਚਾ ਬਾਹਰ ਡਿੱਗਿਆ ਤੇ ਸਾਰੇ ਪਿੰਡ ਵਾਸੀ ਕਹਿਣ ਲੱਗੇ ਕਿ ਅਸੀਂ ਭੱਜ ਕੇ ਬੱਚਾ ਚੁੱਕਿਆ, ਹਸਪੀਟਲ ਲੈ ਗਏ, ਟੈਸਟ ਕਰਵਾਇਆ ਤੇ ਬੱਚਾ ਜਿਹੜਾ ਬਿਲਕੁਲ ਠੀਕ ਸੀ, ਤੰਦਰੁਸਤ ਸੀ। ਤੇ ਕਹਿਣ ਲੱਗਾ ਜਦੋਂ ਤੰਦਰੁਸਤੀ, ਤੇ ਉਹ ਜਿਹੜਾ ਜ਼ਿਮੀਂਦਾਰ ਕਹਿਣ ਲੱਗਾ ਕਿ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਨੇ ਬੜੀ ਕਿਰਪਾ ਕੀਤੀ ਆ, ਮੇਰੀ ਜਿਹੜੀ ਪੀੜ੍ਹੀ ਆ ਅੱਗੇ ਵੱਧ ਗਈ ਆ, ਹੁਣ ਕਿਸੇ ਵੀ ਗਰੀਬ ਨੂੰ ਕੋਈ ਧਨ ਚਾਹੀਦਾ, ਕਿਸੇ ਜ਼ਮੀਨ ਜਾਇਦਾਦ ਚਾਹੀਦੀ ਆ, ਮੈਂ ਜਿਹੜੀ ਫ੍ਰੀ ਵੰਡਾਂਗਾ। ਅੱਜ ਵੀ ਜਾ ਕੇ ਦੇਖਾਂਗੇ, ਬੁੱਟਰ ਕਲਾਂ ਦੇ ਵਿੱਚ ਜਾਵਾਂਗੇ, ਜਿੱਥੇ ਬੱਚੇ ਦਾ ਜਨਮ ਹੋਇਆ ਸੀ ਉਸ ਬਸਤੀ ਦਾ ਨਾਂ ਸਿਵਿਆਂ ਵਾਲੀ ਬਸਤੀ ਆ। ਤੇ ਜਦੋਂ ਪਿੰਡ ਵਾਸੀਆਂ ਨੂੰ ਪੁੱਛਿਆ ਸੀ ਤੇ ਉਹਨਾਂ ਨੇ ਇਹ ਸਾਰੀ ਘਟਨਾ ਦੱਸੀ ਸੀ ਦਾਸ ਨੂੰ ਕਿ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਐਸੀ ਕਿਰਪਾ ਕਰਦੇ ਨੇ, ਸਾਧੂ ਸੰਤ ਦੇ ਬਚਨ ਜਿਹੜੇ ਆ ਪੂਰੇ ਹੋ ਜਾਂਦੇ ਨੇ। ਤੇ ਅਸੀਂ ਜਿਹੜਾ ਸਾਧੂ ਸੰਤ ਜਿਹੜਾ ਪੂਰਾ ਹੋਣਾ ਚਾਹੀਦਾ, ਸੱਚਾ ਤੇ ਸੁੱਚਾ ਹੋਣਾ ਚਾਹੀਦਾ, ਅਕਾਲ ਪੁਰਖ ਪਰਮਾਤਮਾ ਦੀ ਬਾਣੀ ਦੇ ਨਾਲ ਜੁੜਿਆ ਹੋਣਾ ਚਾਹੀਦਾ। ਅੱਜ ਕੱਲ੍ਹ ਦੇਖੀਦਾ ਬਾਬੇ ਜਿਹੜੇ ਬਹੁਤ ਬਣ ਗਏ ਨੇ, ਆਪਣੇ ਆਪ ਨੂੰ ਜਿਹੜੇ ਸਾਧੂ ਸੰਤ ਕਹਾਉਂਦੇ ਨੇ। ਆ ਥੋੜੇ ਦਿਨ ਹੋ ਗਏ ਨੇ, ਮੋਗੇ ਦੇ ਕੋਲ ਇੱਕ ਡੇਰਾ ਬਣਿਆ ਹੋਇਆ ਸੀ। ਮੋਗੇ ਦੇ ਕੋਲ ਇੱਕ ਡੇਰਾ ਬਣਿਆ ਤੇ ਉਹ ਸਾਧੂ ਸੰਤ ਜਿਹੜਾ ਆਪਣੇ ਆਪ ਨੂੰ ਰੱਬ ਕਹਾਉਂਦਾ ਸੀ, ਦੱਸ ਰਿਆਂ ਨੂੰ ਪਤਾ ਲੱਗਾ ਕਿ ਉਹ ਪਹਿਲਾਂ ਟਰੱਕ ਡਰਾਈਵਰ ਸੀ ਤੇ ਕੁਝ ਬੰਦਾ ਨਹੀਂ ਸੀ, ਤੇ ਕਿਸੇ ਨੇ ਉਸ ਨੂੰ ਸਲਾਹ ਦਿੱਤੀ ਕਿ ਇੱਕ ਤੂੰ ਡੇਰਾ ਬਣਾ ਕੇ ਬੈਠ ਜਾ। ਕਹਿਣ ਲੱਗੇ ਕਿ ਉਸਨੇ ਡੇਰਾ ਬਣਾ ਕੇ ਬੈਠ ਗਿਆ ਤੇ ਆਪਣੀ ਜਿਹੜੀ ਪੂਜਾ ਕਰਵਾਉਣ ਲੱਗ ਪਿਆ। ਇੱਕ ਬੰਨੇ ਧੰਨ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕਰਾਉਂਦਾ ਸੀ ਤੇ ਇੱਕ ਬੰਨੇ ਆਪਣੀ ਗੱਦੀ ਲਾ ਕੇ ਬੈਠ ਜਾਂਦਾ ਸੀ। ਤੇ ਲੋਕ ਜਿਹੜੇ ਉਸ ਨੂੰ ਪੂਜਣ ਲੱਗ ਪਏ, ਕਿਉਂਕਿ ਜਿਸ ਦਾ ਤੀਰ ਤੁੱਕਾ ਚੱਲ ਜਾਂਦਾ ਉਹ ਫਿਰ ਆਪਣੇ ਆਪ ਨੂੰ ਰੱਬ ਕਹਾਉਣ ਲੱਗ ਪੈਂਦਾ। ਮਾਫ ਕਰਨਾ ਲਾਈਵ ਚੱਲਦਾ ਪਿਆ। ਉਸਨੇ ਆਪਣੇ ਆਪ ਨੂੰ ਮੱਥਾ ਟਿਕਾਉਣਾ ਸ਼ੁਰੂ ਕਰ ਦਿੱਤਾ ਤੇ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਨੂੰ ਪਾਸੇ ਕਰ ਦਿੱਤਾ। ਕਿਉਂਕਿ ਜਦੋਂ ਬੰਦਾ ਆਪਣੇ ਆਪ ਨੂੰ ਰੱਬ ਕਹਾਉਣ ਲੱਗ ਪੈਂਦਾ ਫਿਰ ਧੰਨ ਗੁਰੂ ਗ੍ਰੰਥ ਸਾਹਿਬ ਜੀ ਨੂੰ ਭੁੱਲ ਜਾਂਦਾ। ਤੇ ਉਹ ਆਪਣੇ ਆਪ ਨੂੰ ਮੱਥਾ ਟਿਕਾਉਣ ਲੱਗ ਪਿਆ ਤੇ ਉਸ ਦੀ ਹਾਰਟ ਅਟੈਕ ਦੇ ਨਾਲ ਮੌਤ ਹੋ ਜਾਂਦੀ ਹੈ। ਜਦੋਂ ਹਾਰਟ ਅਟੈਕ ਦੇ ਨਾਲ ਮੌਤ ਹੋ ਜਾਂਦੀ ਆ ਤੇ ਫਿਰ ਕੀ ਉਹਨਾਂ ਦੇ ਸੇਵਾਦਾਰ ਜਿਹੜੇ ਆ ਉਸ ਸਾਧੂ ਦਾ ਜਿਹੜਾ ਕਛਹਿਰਾ ਵੀ ਧੋ ਕੇ ਸੁੱਕਣੇ ਪਾਉਣ ਲੱਗ ਪਏ, ਚੋਲਾ ਵੀ ਸੁੱਕਣੇ ਪਾਉਣ ਲੱਗ ਪਏ। ਤੇ ਕਈ ਜਾ ਕੇ ਪ੍ਰਚਾਰਕਾਂ ਨੇ ਉੱਥੇ ਜਾ ਕੇ ਪੁੱਛਿਆ ਤੇ ਕਾਰਨ ਕੀ ਆ? ਉਹ ਕਹਿਣ ਲੱਗੇ ਕਿ ਸਾਡੇ ਜਿਹੜੇ ਮਹਾਂਪੁਰਸ਼ ਸਾਧੂ ਸੰਤ ਨੇ ਉਹ ਅੰਮ੍ਰਿਤ ਵੇਲੇ ਆਉਂਦੇ ਨੇ ਤੇ ਇਸ਼ਨਾਨ ਪਾਣੀ ਕਰਕੇ ਚੱਲ ਜਾਂਦੇ ਨੇ।
ਤੇ ਦਾਸ ਦਾ ਇੱਕ ਸਾਥੀ ਪ੍ਰਚਾਰਕ ਸਿੰਘ ਕਹਿੰਦਾ ਮੈਂ ਉੱਥੇ ਗਿਆ, ਕਹਿੰਦਾ ਮੈਂ ਸਾਰੇ ਪਾਸੇ ਜਾ ਕੇ ਪੁੱਛਿਆ ਕਿ ਸੰਤ ਹੈ ਕਿੱਥੇ ਨੇ? ਕਹਿੰਦੇ ਕਿ ਉਹਨਾਂ ਦੀ ਇੱਕ ਸਾਲ ਪਹਿਲਾਂ ਮੌਤ ਹੋ ਗਈ ਹੈ। ਕਹਿਣ ਲੱਗੇ ਕਿ ਮੌਤ ਹੋ ਗਈ ਤੇ ਕਛਹਿਰਾ ਗਿੱਲਾ ਕਿੱਦਾਂ ਰਹਿੰਦਾ, ਚੋਲਾ ਕਿੱਦਾਂ ਗਿੱਲਾ ਰਹਿੰਦਾ? ਉਹ ਕਹਿਣ ਲੱਗੇ ਕਿ ਅੰਮ੍ਰਿਤ ਵੇਲੇ ਆਉਂਦੇ ਨੇ, ਇਸ਼ਨਾਨ ਕਰਦੇ ਨੇ ਤੇ ਕਛਹਿਰਾ ਤੇ ਚੋਲਾ ਸੁੱਕਣੇ ਪਾ ਜਾਂਦੇ ਨੇ ਤੇ ਨਵਾਂ ਪਾ ਜਾਂਦੇ ਨੇ। ਉਹ ਪ੍ਰਚਾਰਕ ਸਿੰਘ ਕਹਿਣ ਲੱਗਾ, ਕਹਿੰਦਾ ਮੈਨੂੰ ਗੁੱਸਾ ਬੜਾ ਆਇਆ ਤੇ ਮੈਂ ਉਸ ਸੇਵਾਦਾਰ ਨੂੰ ਉੱਥੇ ਫੜ ਲਿਆ। ਕਹਿੰਦਾ ਅਸੀਂ ਦਾ ਚੰਗਾ ਕੁਟਾਪਾ ਲਾਇਆ ਤੇ ਥੋੜੀ ਦੇਰ ਬਾਅਦ ਆਪੇ ਮੰਨ ਗਿਆ, ਕਹਿੰਦਾ ਭਰਾਵਾ ਕੋਈ ਸੰਤ ਨਹੀਂ ਆਉਂਦਾਗਾ, ਅਸੀਂ ਕਛਹਿਰਾ ਸੁੱਕਣੇ ਧੋ ਧੋ ਕੇ ਸੁੱਕਣੇ ਅਸੀਂ ਪਾਉਂਦੇ ਹਾਂ। ਇਹ ਹਾਲਾਤ ਬਣ ਗਏ ਨੇ। ਮਾਝੇ ਵਾਲਿਆਂ ਨੂੰ ਕਬਰਾਂ ਨੇ ਘੇਰ ਲਿਆ, ਦੁਆਬੇ ਵਾਲਿਆਂ ਨੂੰ ਡੇਰਿਆਂ ਨੇ ਘੇਰ ਲਿਆ, ਮਾਫ ਕਰਨਾ, ਦੁਆਬੇ ਵਾਲਿਆਂ ਨੂੰ ਜਠੇਰਿਆਂ ਨੇ ਘੇਰ ਲਿਆ ਤੇ ਮਾਲਵੇ ਵਾਲਿਆਂ ਨੂੰ ਡੇਰਿਆਂ ਨੇ ਘੇਰ ਲਿਆ ਤੇ ਗੁਰੂ ਗ੍ਰੰਥ ਸਾਹਿਬ ਜੀ ਫੇਰ ਇਕੱਲੇ ਰਹਿ ਗਏ। ਅਸੀਂ ਹੁਣ ਘਰ ਦੇ ਵਿੱਚ ਪਾਠ ਕਰਵਾਈਦਾ, ਸਾਕ ਸੰਬੰਧੀ ਘਰ ਦੇ ਵਿੱਚ ਆਉਂਦੇ ਨੇ, ਮਾਸੀਆਂ, ਤਾਈਆਂ, ਚਾਚੀਆਂ, ਤਾਈਆਂ, ਇਹ ਰੁੱਸ ਨਾ ਜਾਣ, ਆਪਾਂ ਉਹਨਾਂ ਦੇ ਕੋਲ ਸਾਰੀ ਦਿਹਾੜੀ ਬੈਠਦੇ ਹਾਂ। ਤੇ ਜਦੋਂ ਅਸੀਂ ਘਰ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਸਾਡੇ ਘਰ ਦੇ ਵਿੱਚ ਜਾਂਦੇ ਨੇ, ਅਸੀਂ ਕਦੀ ਨਹੀਂ ਇਹ ਕਿਹਾ ਕਿ ਧੰਨ ਗੁਰੂ ਗ੍ਰੰਥ ਸਾਹਿਬ ਜੀ ਸਾਡੇ ਘਰ ਦੇ ਵਿੱਚ ਆਏ ਨੇ, ਮੇਰਾ ਗੁਰੂ ਘਰ ਦੇ ਵਿੱਚ ਆਇਆ, ਕਦੀ ਨਹੀਂ ਲਾਗੇ ਬੈਠੇ। ਦੱਸ ਰਿਹਾ ਨੇ ਕਿੰਨੇ ਪਾਠ ਕੀਤੇ ਨੇ, ਮੈਂ ਕਦੀ ਪਰਿਵਾਰ ਨਹੀਂ ਦੇਖਿਆ ਜਿਹੜਾ ਪਾਠ ਦੇ ਲਾਗੇ ਬੈਠਾ ਹੋਵੇ ਤੇ ਪਾਠ ਸੁਣ ਰਿਹਾ ਹੋਵੇ। ਗ੍ਰੰਥੀ ਸਿੰਘ ਇਕੱਲਾ ਬੈਠਾ ਪੜ੍ਹੀ ਜਾ ਰਿਹਾ। ਤੇ ਮੁੜ ਕੇ ਫਿਰ ਕੀ ਕਹਿੰਦੇ ਨੇ, ਗ੍ਰੰਥੀ ਸਿੰਘ ਜੀ ਸੌਂਦਾ ਹੈ, ਪਾਠੀ ਸਿੰਘ ਸੌਂਦਾ ਹੈ। ਸੌਵੇਂ ਕਿੱਦਾਂ? ਜਦੋਂ ਸਾਰੀ ਦਿਹਾੜੀ ਅਸੀਂ ਕੋਲ ਉਹਨਾਂ ਦੇ ਬਹੀਏ, ਸਾਢੇ ਤਿੰਨ ਫੁੱਟੀ ਤਲਵਾਰ ਕੋਲ ਰੱਖੀਏ, ਕਿਹੜਾ ਪਾਠੀ ਸੌਵੇਗਾ? ਇਹ ਤੇ ਹਾਲਾਤ ਬਣ ਗਏ ਨੇ ਸਾਡੇ। ਮੁੜ ਕੇ ਅਸੀਂ ਗ੍ਰੰਥੀ ਸਿੰਘਾਂ ਨੂੰ ਨਿੰਦਦੇ ਹਾਂ, ਪਾਠੀ ਸਿੰਘਾਂ ਨੂੰ ਨਿੰਦਦੇ ਹਾਂ। ਸਭ ਤੋਂ ਵੱਡੀ ਗਲਤੀ ਸਾਡੀ ਆਪਣੀ ਹੁੰਦੀ ਆ, ਅਸੀਂ ਪਾਠ ਸੁਣ ਨਹੀਂ ਸਕਦੇ। ਤੇ ਹੁਣ ਤਾਂ ਸਾਨੂੰ ਗੁਰੂ ਘਰ ਦੇ ਸਪੀਕਰ ਵੀ ਇੱਥੋਂ ਤੱਕ ਚੁੱਭਣ ਲੱਗ ਪਏ ਨੇ। ਲੋਕ ਆ ਕੇ ਕਹਿੰਦੇ ਨੇ ਕਿ ਆਪਣਾ ਸਪੀਕਰ ਜਿਹੜਾ ਬੰਦ ਕਰ ਲਿਆ ਕਰੋ, ਸਾਨੂੰ ਬਾਣੀ ਜਿਹੜੀ ਬੜੀ ਚੁੱਭਦੀ ਆ। ਕੱਲ ਦਾਸ ਦੇ ਸਾਥੀ ਦਾ ਫੋਨ ਆਇਆ, ਕਹਿਣ ਲੱਗਾ ਗਿਆਨੀ ਜੀ ਬੜੀ ਮੰਦੀ ਹਾਲਤ ਹੈ, ਹੁਣ ਲੱਗਦਾ ਗ੍ਰੰਥੀ ਸਿੰਘ ਦੀ ਡਿਊਟੀ ਜਿਹੜੀ ਛੱਡਣੀ ਪਵੇਗੀ। ਮੈਂ ਕਿਹਾ ਹੋਇਆ ਕੀ ਹੈ? ਕਹਿਣ ਲੱਗਾ ਕਿ ਇੱਕ ਮਾਈ ਇੱਥੇ ਆਉਂਦੀ ਆ, ਕਹਿਣ ਲੱਗੀ ਮੈਨੂੰ ਹਾਰਟ ਦੀ ਮਰੀਜ਼ ਮੈਂ, ਤੇ ਤੁਸੀਂ ਆਪਣਾ ਸਪੀਕਰ ਜਿਹੜਾ ਬੰਦ ਰੱਖਿਆ ਕਰੋ। ਤੇ ਮੈਂ ਉਹਨੂੰ ਕਿਹਾ, ਮੈਂ ਕਿਹਾ ਥੋੜੀ ਜਿਹੀ ਆਵਾਜ਼ ਘੱਟ ਕਰ ਲੈ, ਜੇ ਸੱਚੀ ਹਾਰਟ ਦੀ ਮਰੀਜ਼ ਨਾ ਹੋਵੇ। ਕਹਿੰਦਾ ਨਹੀਂ ਗਿਆਨੀ ਜੀ, ਸਭ ਤੋਂ ਵੱਡਾ ਝੂਠ ਜਿਹੜਾ ਉਸ ਜਨਾਨੀ ਦੇ ਕੋਲ। ਮੈਂ ਕਿਹਾ ਕਿੱਦਾਂ? ਕਹਿੰਦਾ ਜਦੋਂ ਗੁਰੂ ਘਰ ਦੇ ਵਿੱਚ ਪਕੌੜਿਆਂ ਦਾ ਲੰਗਰ ਲੱਗਾ ਤਾਂ ਸਭ ਤੋਂ ਵੱਡੀ ਥਾਲੀ ਤੇ ਉਹਨੇ ਭਰੀ ਹੁੰਦੀ ਆ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਇਹ ਹਾਲਾਤ ਬਣ ਗਏ ਨੇ ਸਾਡੇ।
ਸਾਨੂੰ ਗੁਰੂ ਘਰ ਦੇ ਸਪੀਕਰ, ਗੁਰੂ ਦੀ ਬਾਣੀ ਅੱਜ ਇੰਨੀ ਚੁੱਭਣ ਲੱਗ ਪਈ ਆ। ਅੱਜ ਅਸੀਂ ਗੁਰੂ ਘਰ ਨੂੰ ਗਾਲਾਂ ਕੱਢਦੇ ਹਾਂ, ਨਿੰਦਦੇ ਹਾਂ, ਨਿੰਦਿਆ ਕਰਦੇ ਹਾਂ, ਚੁਗਲੀ ਕਰਦੇ ਹਾਂ। ਹੋ ਸਕਦਾ ਦਾਸ ਦੀਆਂ ਹੁਣ ਗੱਲਾਂ, ਇਹ ਜਿਹੜੀਆਂ ਗੱਲਾਂ ਕਈਆਂ ਨੂੰ ਚੁੱਭਣਗੀਆਂ, ਸੂਲੀ ਦੇ ਵਾਂਗ ਚੁੱਭਣਗੀਆਂ, ਕਿਉਂਕਿ ਸੱਚ ਬੋਲਣਾ ਸਟੇਜ ਉੱਤੇ ਬੜਾ ਔਖਾ। ਲਾਈਵ ਚੱਲਦਾ ਪਿਆ। ਧੰਨ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਬੈਠੇ ਹਾਂ, ਬਾਪੂ ਦੀ ਹਜ਼ੂਰੀ ਦੇ ਵਿੱਚ ਬੈਠੇ ਹਾਂ, ਜਿਸ ਨੇ ਸਿਖਾਇਆ ਪਹਿਲਾ ਮਰਨ ਕਬੂਲ, ਜੀਵਨ ਕੀ ਛੱਡ ਆਸ। ਤੇ ਮਹਾਂਪੁਰਸ਼ ਵੀ ਇਹੋ ਗੱਲ ਕਹਿੰਦੇ ਹੁੰਦੇ ਸਨ ਕਿ ਗਿਆਨੀ ਗੁਰਪ੍ਰੀਤ ਸਿੰਘ, ਜਦੋਂ ਵੀ ਸਟੇਜ ਤੇ ਸੱਚ ਬੋਲਣਾ, ਆਪਣਾ ਕਫਨ ਜਿਹੜਾ ਕੋਲ ਰੱਖਿਆ ਕਰੀਂ, ਪਤਾ ਨਹੀਂ ਕਿਹੜੇ ਵੇਲੇ ਕੀ ਹੋ ਜਾਣਾ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਅੱਜ ਸਟੇਜ ਦੇ ਉੱਤੇ ਜਿਹੜਾ ਸੱਚ ਬੋਲਦਾ, ਲੋਕ, ਦੁਨੀਆ ਦੇ ਲੋਕ ਉਸ ਨੂੰ ਗਾਲਾਂ ਕੱਢਦੇ ਨੇ। ਜਿਹੜਾ ਖੱਪ ਪਾ ਕੇ ਚੱਲ ਜਾਂਦਾ ਹੈ, ਦੁਨੀਆ ਦੇ ਲੋਕ ਉਹਦੀ ਵਾਹ ਵਾਹ ਕਰਦੇ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਇਹ ਹਾਲਾਤ ਬਣ ਗਏ ਨੇ ਸਾਡੇ। ਅੱਜ ਅਸੀਂ ਗੁਰੂ ਦੀ ਬਾਣੀ ਦੇ ਨਾਲ ਟੁੱਟ ਗਏ ਹਾਂ। ਹੁਣ ਕਈ ਆ ਕੇ ਪਰਿਵਾਰ ਅਰਦਾਸ ਕਰਵਾਉਂਦੇ ਨੇ, ਗਿਆਨੀ ਜੀ ਸਾਡੇ ਬੱਚੇ ਦੀ ਅਰਦਾਸ ਕਰੋ, ਸਾਡਾ ਬੱਚਾ ਜਿਹੜਾ ਵਿਗੜ ਗਿਆ, ਨਸ਼ੇ ਕਰਨ ਲੱਗ ਪਿਆ। ਕਾਰਨ ਕੀ ਆ? ਟਰੈਕਟਰ ਤੇ ਗਾਣੇ, ਮੋਟਰਸਾਈਕਲ ਦੇ ਵਿੱਚ ਬੈਠੇ ਗਾਣੇ, ਘਰ ਦੇ ਵਿੱਚ ਗਾਣੇ, ਮੋਬਾਈਲ ਦੇ ਵਿੱਚ ਗਾਣੇ, ਤੇ ਫੇਰ ਵਿਗੜਦੇ ਨੇ ਸਾਡੇ ਨਿਆਣੇ। ਨਿਆਣੇ ਤੇ ਫਿਰ ਆਪੇ ਵਿਗੜਦੇ ਨੇ। ਅਸੀਂ ਛੋਟੀ ਉਮਰ ਦੇ ਵਿੱਚ ਬੱਚਿਆਂ ਨੂੰ ਫੋਨ ਲੈ ਦਿੰਦੇ ਹਾਂ। ਆਮ ਘਰਾਂ ਦੇ ਵਿੱਚ ਮੈਂ ਦੇਖਿਆ, ਜਦੋਂ ਘਰ ਦੇ ਵਿੱਚ ਛੋਟਾ ਬੱਚਾ ਜਿਹੜਾ, ਮਾਂ ਬੱਚੇ ਨੂੰ ਚੁੱਪ ਕਰਾਉਣ ਦੀ ਥਾਂ ਜਿਹੜਾ, ਉਹਨਾਂ ਨੂੰ ਵਰਚਾਉਣ ਦੀ ਥਾਂ, ਆਪਣਾ ਦੁੱਧ ਪਿਲਾਉਣ ਦੀ ਥਾਂ ਉਹਨਾਂ ਨੂੰ ਫੋਨ ਫੜਾ ਦਿੰਦੇ ਨੇ। ਮਾਫ ਕਰਨਾ, ਲਾਈਵ ਚੱਲਦਾ ਪਿਆ। ਆਪਣਾ ਫੋਨ ਫੜਾ ਦਿੰਦੇ ਨੇ ਤੇ ਬੱਚਾ ਲੈ ਪੁੱਤਰ ਖੇਡੀ ਜਾ, ਤੇ ਬੱਚਾ ਜਿਹੜਾ ਹੌਲੀ ਹੌਲੀ ਫੋਨ ਦੀ ਬਿਮਾਰੀ ਦੇ ਵਿੱਚ ਇਹੋ ਜਿਹਾ ਫਸ ਜਾਂਦਾ, ਮੁੜ ਕੇ ਨਿਕਲਣਾ ਉਹਦੇ ਵਾਸਤੇ ਬੜਾ ਔਖਾ ਹੋ ਜਾਂਦਾ। ਸਮੈਕ ਦਾ ਨਸ਼ਾ ਛੱਡਿਆ ਜਾ ਸਕਦਾ, ਹੋਰ ਗੋਲੀਆਂ ਦਾ ਨਸ਼ਾ ਛੱਡਿਆ ਜਾ ਸਕਦਾ, ਸ਼ਰਾਬ ਦਾ ਨਸ਼ਾ ਛੱਡਿਆ ਜਾ ਸਕਦਾ, ਪਰ ਜਿਹੜਾ ਫੋਨ ਦਾ ਨਸ਼ਾ ਜਿੰਨਾ ਮਰਜ਼ੀ ਛੱਡ ਲਓ, ਇਹ ਨਹੀਂ ਛੱਡਿਆ ਜਾਣਾ। ਆਹ ਨਸ਼ਾ ਛੁਡਾਊ ਕੇਂਦਰ ਖੁੱਲੇ ਹੋਏ ਨੇ, ਕਿੰਨੇ ਖੁੱਲੇ ਹੋਏ ਨੇ ਨਸ਼ਾ ਛੁਡਾਊ ਕੇਂਦਰ, ਸਾਡੇ ਨਸ਼ੇ ਫਿਰ ਨਹੀਂ ਛੁਡਦੇ ਪਏ। ਮੈਂ ਦਾਅਵੇ ਨਾਲ ਕਹਿਣਾ, ਆਉਣ ਵਾਲੇ ਸਮੇਂ ਦੇ ਵਿੱਚ ਦੋ ਹਜ਼ਾਰ ਤੀਹ ਦੇ ਵਿੱਚ ਮੋਬਾਈਲ ਛੁਡਾਊ ਕੇਂਦਰ ਵੀ ਖੁੱਲ ਜਾਣੇ। ਸਾਨੂੰ ਆਪਣੇ ਬੱਚੇ ਜਿਹੜੇ ਉੱਥੇ ਛੱਡ ਕੇ ਆਉਣੇ ਪੈਣਗੇ ਕਿ ਇਹਨਾਂ ਦੇ ਜਿਹੜੇ ਮੋਬਾਈਲ ਛੁਡਾਓ। ਆਉਣ ਵਾਲੇ ਸਮੇਂ ਦੇ ਵਿੱਚ ਮੋਬਾਈਲ ਛੁਡਾਊ ਕੇਂਦਰ ਵੀ ਖੁੱਲ ਜਾਣੇ ਨੇ। ਮੈਂ ਦਾਅਵੇ ਨਾਲ ਕਹਿਣਾ, ਲਿਖਾ ਲਓ ਮੇਰੇ ਤੋਂ, ਦੋ ਹਜ਼ਾਰ ਤੀਹ ਤੱਕ ਖੁੱਲ ਜਾਣਗੇ। ਅੱਜ ਨਸ਼ਾ ਛੁਡਾਊ ਕੇਂਦਰ ਕਿੰਨੇ ਖੁੱਲਦੇ ਪਏ ਨੇ ਤੇ ਸਾਡੇ ਬੱਚੇ ਨਸ਼ੇ ਤੇ ਫਿਰ ਵੀ ਨਹੀਂ ਛੱਡਦੇ ਪਏ।
ਇਹਦੇ ਵਿੱਚ ਸਭ ਤੋਂ ਵੱਡੀ ਗਲਤੀ ਆ ਮਾਂ ਪਿਓ ਦੀ, ਕਿਉਂਕਿ ਮਾਂ ਪਿਓ ਜਿਹੜਾ ਆਪਣੇ ਬੱਚੇ ਵੱਲ ਧਿਆਨ ਨਹੀਂ ਦਿੰਦਾ ਕਿ ਮੇਰਾ ਬੱਚਾ ਕੀ ਕਰਦਾ ਪਿਆ, ਮੇਰੇ ਬੱਚੇ ਦੀ ਸੰਗਤ ਕਿੱਦਾਂ ਦੀ ਆ। ਆਪ ਦੇਖੀਦਾ ਨੌਜਵਾਨ ਸਾਡੇ ਟਰੈਕਟਰਾਂ ਦੇ ਉੱਤੇ ਜ਼ੋਰ ਦੇ ਨਾਲ ਜਿਹੜਾ ਸਪੀਕਰ ਲਾਏ ਹੁੰਦੇ ਨੇ, ਟਰੈਕਟਰ ਭਜਾ ਕੇ ਐਂ ਲੰਘਦੇ ਨੇ, ਪਤਾ ਨਹੀਂ ਅਸੀਂ ਕੀ ਸਾਬਤ ਕਰਨਾ ਚਾਹੁੰਦੇ ਹਾਂ। ਬੁਲਟਾਂ ਦੇ ਉੱਤੇ ਪਟਾਕੇ ਪਾਉਂਦੇ ਫਿਰਦੇ ਤੇ ਗੱਡੀਆਂ ਭਜਾ ਕੇ ਅਸੀਂ ਏਦਾਂ ਲੰਘਦੇ, ਪਤਾ ਨਹੀਂ ਰੱਬ ਹੀ ਅਸੀਂ ਬਣ ਗਏ। ਮਾਂ ਪਿਓ ਆਪਣੇ ਬੱਚੇ ਵੱਲ ਖਿਆਲ ਨਹੀਂ ਕਰ ਰਿਹਾ ਤੇ ਜਦੋਂ ਬੱਚਾ ਵਿਗੜਦਾ ਫਿਰ ਗੁਰੂ ਘਰ ਵਿੱਚ ਆਉਂਦੇ, ਗਿਆਨੀ ਜੀ ਸਾਡੇ ਬੱਚੇ ਦੀ ਅਰਦਾਸ ਕਰੋ, ਸਾਡਾ ਬੱਚਾ ਵਿਗੜ ਗਿਆ। ਤੇ ਬੱਚਾ ਤੇ ਆਪੇ ਵਿਗੜਨਾ, ਵਿਗਾੜਨ ਦੇ ਵਿੱਚ ਸਭ ਤੋਂ ਵੱਡਾ ਹੱਥ ਸਾਡਾ। ਪਿਓ ਵਿਦੇਸ਼ਾਂ ਦੇ ਵਿੱਚ ਹੁੰਦਾ, ਮਾਂ ਬੱਚੇ ਨੂੰ ਮਗਰੋਂ ਥਾਰ ਲੈ ਦਿੰਦੀ ਆ, ਬੁਲਟ ਲੈ ਦਿੰਦੀ ਆ, ਜਾ ਪੁੱਤਰ ਗੇੜੀਆਂ ਲਾ ਜਾ ਕੇ, ਮਾਫ ਕਰਨਾ ਲਾਈਫ ਚੱਲਦਾ ਪਿਆ। ਇਹ ਹਾਲਾਤ ਬਣ ਗਏ ਨੇ। ਤੇ ਕਾਰਨ ਕੀ ਆ? ਆਖਾਂ ਜੀਵਾਂ ਵਿਸਰੈ ਮਰ ਜਾ। ਕਾਰਨ ਸਾਡਾ ਇਹ ਆ, ਅਸੀਂ ਗੁਰਬਾਣੀ ਦੇ ਨਾਲ ਕਿਉਂ ਟੁੱਟ ਗਏ ਆ? ਕਿਉਂਕਿ ਅਸੀਂ ਅੱਜ ਆਪਣੇ ਬੱਚਿਆਂ ਨੂੰ ਸਿੱਖਿਆ ਨਹੀਂ ਦੇ ਰਹੇ ਚੰਗੀ। ਅੱਜ ਸਾਡੇ ਬੱਚਿਆਂ ਨੂੰ ਜਿੰਨੀ ਮਰਜ਼ੀ ਪੜ੍ਹਾਈ ਕੀਤੀ ਹੋਵੇ, ਸਾਡੇ ਬੱਚਿਆਂ ਨੂੰ ਦਸ ਗੁਰੂ ਸਾਹਿਬਾਨ ਦੇ ਨਾਂ ਨਹੀਂ ਆਉਂਦੇ, ਪੰਜ ਪਿਆਰਿਆਂ ਦੇ ਨਾਂ ਨਹੀਂ ਆਉਂਦੇ, ਚਾਰ ਸਾਹਿਬਜ਼ਾਦਿਆਂ ਦੇ ਨਾਂ ਨਹੀਂ ਆਉਂਦੇ, ਚਾਲੀ ਮੁਕਤਾਂ ਦੀ ਬੜੀ ਦੂਰ ਦੀ ਗੱਲ ਆ। ਇੱਕ ਮੁਸਲਮਾਨ ਫਕੀਰ ਪੰਜ ਟਾਈਮ ਨਮਾਜ਼ ਪੜ੍ਹਦਾ, ਸਾਡੀ ਸਿੱਖ ਕੌਮ ਵਾਸਤੇ ਲਾਹਨਤ ਵਾਲੀ ਗੱਲ ਆ, ਸਾਡੇ ਕੋਲ ਉੱਠ ਕੇ ਜਪਜੀ ਦਾ ਜਾਪ ਨਹੀਂ ਹੁੰਦਾ। ਅਸੀਂ ਉੱਠ ਕੇ ਜਪਜੀ ਦਾ ਜਾਪ ਨਹੀਂ ਕਰ ਸਕਦੇ, ਜਪਜੀ ਸਾਹਿਬ ਨਹੀਂ ਪੜ੍ਹ ਸਕਦੇ, ਬਾਕੀ ਪੰਜ ਬਾਣੀਆਂ ਦੀ ਬੜੀ ਦੂਰ ਦੀ ਗੱਲ। ਸਾਡੇ ਕੋਲ ਬਾਣੀ ਪੜ੍ਹਨ ਵਾਸਤੇ ਸਮਾਂ ਨਹੀਂ ਹੈਗਾ। ਬੁਰੇ ਕਾਮ ਕੋ ਉੱਠ ਖਲੋਆ ਨਾਨਕੀ ਵੇਲਾ ਪੈ ਪੈ ਸੋਆ। ਕਾਰਨ ਸਾਡਾ ਇਹ ਆ, ਬੁਰਾ ਕੰਮ ਕਰਨਾ ਹੋਵੇ, ਚੋਰੀ ਕਰਨੀ ਹੋਵੇ, ਡਾਕਾ ਮਾਰਨਾ ਹੋਵੇ, ਉਹਦੇ ਵਾਸਤੇ ਸਾਡੇ ਕੋਲ ਖੁੱਲ੍ਹਾ ਸਮਾਂ ਸਿਰਫ ਇੱਕ ਸਮਾਂ ਨਹੀਂ ਹੈਗਾ, ਗੁਰੂ ਘਰ ਦੇ ਵਿੱਚ ਬੈਠਣ ਦਾ ਸਮਾਂ ਨਹੀਂ ਹੈਗਾ, ਗੁਰੂ ਦੀ ਬਾਣੀ ਨੂੰ ਪੜ੍ਹਨ ਵਾਸਤੇ ਸਾਡੇ ਕੋਲ ਸਮਾਂ ਨਹੀਂ ਹੈਗਾ। ਬਾਕੀ ਹੋਰ ਜੋ ਮਰਜ਼ੀ ਕਰਾ ਲਓ, ਡਾਕਾ ਮਰਾ ਲਓ, ਬਲੈਕ ਕਰਾ ਲਓ, ਨਸ਼ਾ ਪਕਾ ਲਓ, ਉਹਦੇ ਵਾਸਤੇ ਖੁੱਲ੍ਹਾ ਸਮਾਂ। ਇਹ ਹਾਲਾਤ ਬਣ ਗਏ ਨੇ। ਅਰਦਾਸ ਬੇਨਤੀ ਕਰਦੇ ਹਾਂ ਸਾਡੀ ਕੌਮ ਦਾ ਕਦੇ ਭਲਾ ਹੋ ਜਾਵੇ, ਗੁਰੂ ਘਰ ਵਿੱਚ ਆਇਆ ਕਰੀਏ, ਬਾਣੀ ਪੜ੍ਹਿਆ ਕਰੀਏ, ਇੱਕ ਅਕਾਲ ਪੁਰਖ ਪਰਮਾਤਮਾ ਦੀ ਬਾਣੀ ਦੇ ਨਾਲ ਜੁੜੀਏ। ਜਦੋਂ ਅਸੀਂ ਇੱਕ ਅਕਾਲ ਪੁਰਖ ਪਰਮਾਤਮਾ ਦੀ ਬਾਣੀ ਦੇ ਨਾਲ ਜੁੜ ਜਾਂਗੇ, ਸਾਡੇ ਸਾਰੇ ਦੁੱਖ ਕਲੇਸ਼ ਜਿਹੜੇ ਆ ਨਾਸ਼ ਜਾਣਗੇ। ਤੇ ਜਦੋਂ ਗੁਰੂ ਘਰ ਦੇ ਵਿੱਚ ਆਈਏ ਤੇ ਸਾਧੂ ਸੰਤ ਦੀ ਸੰਗਤ ਕਰੀਏ, ਮਨ ਦੇ ਵਿੱਚ ਸ਼ੰਕੇ ਲੈ ਕੇ ਨਹੀਂ ਆਉਣੇ। ਕਬੀਰ ਸਾਧੂ ਕੋ ਮਿਲਣੇ ਜਾਈਐ ਸਾਥ ਨਾ ਲੀਜੈ ਕੋਈ। ਕਿ ਜਦੋਂ ਸਾਧੂ ਸੰਤ ਦੀ ਸੰਗਤ ਕਰਨੀ ਆ, ਨਾਲ ਕਿਸੇ ਨੂੰ ਲੈ ਕੇ ਨਹੀਂ ਆਉਣਾ, ਭਾਵ ਕਿ ਸ਼ੰਕੇ ਨਹੀਂ ਲੈ ਕੇ ਆਉਣੇ ਕਿ ਫਲਾਨਾ ਏਦਾਂ ਤੇ ਢੀਂਗਣਾ ਏਦਾਂ। ਅਸੀਂ ਗੁਰੂ ਘਰ ਵਿੱਚ ਜ਼ਿਆਦਾ ਇਹੋ ਕੰਮ ਕਰਨ ਆਉਂਦੇ ਆ ਕਿ ਅੱਜ ਬਾਬੇ ਨੇ ਰੁਮਾਲਾ ਜਿਹੜਾ ਪੁੱਠਾ ਲਾਇਆ, ਅੱਜ ਬਾਬੇ ਨੇ ਆਹ ਕੀਤਾ, ਬਾਬੇ ਨੇ ਉਹ ਕੀਤਾ, ਬਾਬੇ ਨੇ ਐਂ ਕੀਤਾ। ਜ਼ਿਆਦਾਤਰ ਅਸੀਂ ਗੁਰੂ ਘਰ ਵਿੱਚ ਇਹ ਕੰਮ ਕਰਨ ਆਉਂਦੇ ਹਾਂ।
ਤਾਂ ਹੀ ਅਸੀਂ ਖਾਲੀ ਆਉਂਦੇ ਤੇ ਖਾਲੀ ਚਲੇ ਜਾਂਦੇ ਹਾਂ। ਮੁੜ ਕੇ ਅਸੀਂ ਕਹਿ ਦਿੰਦੇ ਹਾਂ ਕਿ ਮਾਲਕ ਸਾਡੀ ਅਰਦਾਸ ਨਹੀਂ ਪੂਰੀ ਕਰਦਾ, ਪਤਾ ਨਹੀਂ ਕੀ ਹੋ ਗਿਆ, ਸਾਡੀ ਕਿਸਮਤ 'ਚ ਕੀ ਲਿਖਿਆ। ਕਿਸਮਤ ਦੇ ਵਿੱਚ ਕੁਝ ਨਹੀਂ ਲਿਖਿਆਗਾ। ਜੇਹਾ ਬੀਜੈ ਸੋ ਲੂਣੈ, ਕਰਮਾ ਸੁੰਦਰਾ ਖੇਤ। ਜਿੱਦਾਂ ਦਾ ਅਸੀਂ ਬੀਜ ਬੀਜਾਂਗੇ ਫਲ ਸਾਨੂੰ ਉਹੋ ਜਿਹਾ ਮਿਲੇਗਾ। ਜੇ ਅਸੀਂ ਕਿੱਕਰ ਦਾ ਬੂਟਾ ਲਾ ਕੇ ਇਹ ਕਹਾਂਗੇ ਸਾਨੂੰ ਮਠਿਆਈ ਦੇ, ਸਾਨੂੰ ਫਲ ਦੇ, ਉਹਨੇ ਫਲ ਨਹੀਂ ਦੇਣੇ, ਉਹਨੇ ਅੱਗੋਂ ਕੰਡੇ ਦੇਣੇ ਆ। ਸਾਨੂੰ ਆਪਣੇ ਜੀਵਨ ਦਾ ਸੁਧਾਰ ਕਰਨਾ ਪਵੇਗਾ। ਆਪਣੇ ਜੀਵਨ ਦੇ ਅੰਦਰ ਝਾਤੀ ਮਾਰ ਕੇ ਝਾਤੀ ਮਾਰਨੀ ਪਵੇਗੀ ਅਸੀਂ ਕੀ ਕਰਦੇ ਪਏ ਹਾਂ। ਕਿਉਂਕਿ ਜਦੋਂ ਗੁਰੂ ਘਰ ਵਿੱਚ ਆਉਣਾ, ਸਾਧੂ ਨੂੰ ਮਿਲਣ ਜਾਣਾ, ਉਦੋਂ ਮਨ ਦੇ ਵਿੱਚ ਸ਼ੰਕੇ ਲੈ ਕੇ ਆਉਣੇ। ਸਾਹਿਬ ਜੀ ਫਰਮਾਨ ਕਰਦੇ ਨੇ, ਸੰਤ ਜਨਾਂ ਮਿਲ ਹਰ ਜਸ ਗਾਇਓ, ਕੋਟ ਜਨਮ ਕੇ ਦੁੱਖ ਗਵਾਇਓ, ਜੋ ਚਾਹਤ ਸੋਈ ਮਨ ਪਾਇਓ, ਕਰ ਕਿਰਪਾ ਹਰ ਨਾਮ ਦਿਵਾਇਓ, ਸਰਬ ਸੁਖ ਹਰ ਨਾਮ ਵਡਾਈ, ਗੁਰ ਪ੍ਰਸਾਦ ਨਾਨਕ ਮਤ ਪਾਈ। ਕਿ ਨਾਨਕ ਨੇ ਇਹੋ ਜਿਹੀ ਮੱਤ ਪਾ ਦਿੱਤੀ ਸਾਡੇ ਵਿੱਚ ਕਿ ਮਨ ਦੇ ਵਿੱਚ ਸ਼ੰਕੇ ਲੈ ਕੇ ਨਹੀਂ, ਕਿਉਂਕਿ ਸਾਧੂ ਸੰਤ ਜਿਹੜਾ ਸੱਚਾ ਸੁੱਚਾ ਹੋਣਾ ਚਾਹੀਦਾ, ਆਮ ਚੋਲਿਆਂ ਵਾਲਾ ਨਹੀਂ ਹੋਣਾ ਚਾਹੀਦਾ ਜਿਹੜੇ ਆਪਣੇ ਆਪ ਨੂੰ ਕਹਾਉਂਦੇ ਨੇ ਕਿ ਅਸੀਂ ਟਕਸਾਲੀ ਹਾਂ, ਅਸੀਂ ਮਿਸਰ ਨਹੀਂ, ਅਸੀਂ ਫਲਾਣੇ ਤੇ ਅਸੀਂ ਢੀਂਗਣੇ ਹਾਂ। ਅੱਜ ਕੱਲ੍ਹ ਬੜੇ ਬਣੇ ਫਿਰਦੇ ਨੇ, ਆਪਣੇ ਆਪ ਨੂੰ ਰੱਬ ਕਹਾਉਂਦੇ ਨੇ। ਇਹਨਾਂ ਦੇ ਕੋਲੋਂ ਬਚਣਾ, ਜੁੜਨਾ ਸਿਰਫ ਇੱਕ ਅਕਾਲ ਪੁਰਖ ਪਰਮਾਤਮਾ ਦੀ ਬਾਣੀ ਦੇ ਨਾਲ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸੰਨ ਸਤਾਰਾਂ ਸੌ ਅੱਠ ਦੇ ਵਿੱਚ ਸਾਨੂੰ ਐਲਾਨ ਕੀਤਾ ਸੀ, ਜਦੋਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰੂ ਥਾਪਿਆ ਸੀ, ਜਿਸ ਨੂੰ ਗਿਆਨੀ ਗਿਆਨ ਸਿੰਘ ਨੇ ਬੜਾ ਸੋਹਣਾ ਲਿਖਿਆ, ਕਹਿੰਦੇ ਆਗਿਆ ਭਈ ਅਕਾਲ ਕੀ ਤਬੀ ਚਲਾਇਓ ਪੰਥ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਕਿ ਅੱਜ ਤੋਂ ਬਾਅਦ ਤੁਹਾਡਾ ਦੇਹਧਾਰੀ ਕੋਈ ਗੁਰੂ ਨਹੀਂਗਾ, ਤੇ ਸਿਰਫ ਗੁਰੂ ਕੌਣ ਆ? ਸ਼ਬਦ ਗੁਰੂ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਤੇ ਸ਼ਬਦ ਗੁਰੂ ਦੇ ਨਾਲ ਜੁੜਨਾ, ਸ਼ਬਦ ਗੁਰੂ ਦੀ ਬਾਣੀ ਨੂੰ ਪੜ੍ਹਨਾ, ਆਪਣੇ ਜੀਵਨ ਵਿੱਚ ਧਾਰਨ ਕਰਨਾ, ਸਤ ਸੰਗਤ ਕਰਨੀ ਆ, ਅੰਮ੍ਰਿਤ ਵੇਲੇ ਉੱਠਣਾ, ਨਿਤ ਨੇਮੀ ਬਣਨਾ। ਅਰਦਾਸ ਬੇਨਤੀ ਕਰਦੇ ਆ, ਇੰਨੀਆਂ ਹਾਜ਼ਰੀਆਂ ਪ੍ਰਵਾਨ ਕਰਨੀਆਂ, ਗੁਰਮਤਿ ਵਿਚਾਰਾਂ ਕਰਦਿਆਂ ਹੋ ਗਈਆਂ ਏਕ ਨਹੀਂ ਅਨੇਕ ਪ੍ਰਕਾਰ ਦੀਆਂ ਗਲਤੀਆਂ, ਅਣਜਾਣ ਜਿਹਾ ਬੱਚਾ ਸਮਝ ਕੇ ਮਾਫ ਕਰਨਾ। ਦਾਸ ਦੇ ਸ਼ਬਦਾਂ ਦੇ ਨਾਲ ਜੇ ਕਿਸੇ ਨੂੰ ਗੁੱਸਾ ਲੱਗਾ, ਦਾਸ ਖਿਮਾ ਦਾ ਜਾਚਕ ਹੈ, ਕਿਉਂਕਿ ਗੁਰੂ ਰਾਮਦਾਸ ਦੇ ਦਰ ਦਾ ਕੁੱਤਾ ਹੈ। ਗੁਰੂ ਰਾਮਦਾਸ ਮਹਾਰਾਜ ਜੀ ਨੇ ਡਿਊਟੀ ਬਖਸ਼ ਕੀਤੀ, ਵਿਚਾਰ ਕਰਦੇ ਹੋਏ ਭੁੱਲਾਂ ਚੁੱਕਾਂ ਤੋਂ ਖਿਮਾ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਤੇ ਆਪ ਸਰਬੱਤ ਸੰਗਤ ਬਖਸ਼ਣ ਯੋਗ ਬਖਸ਼ ਲੈਣਾ ਜੀ। ਬੁਲਾਓ ਫਤਿਹ ਜੀ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।